ਅਸੀਂ ਘੱਟੋ ਘੱਟ ਦਸ ਰੀਟੇਕ ਕਰ ਲਏ, ਹਜੇ ਤੱਕ ਸਾਡੀ ਵੀਡੀਓ ਨਹੀਂ ਬਣੀ ਹੈਗੀ। ਆਏ ਹਾਏ।
ਜਿਹੜੇ ਘਰ ਕਿਸੇ ਦਾ ਉਜਾੜਨ, ਮਹਿਲ ਆਪਣਿਆਂ ਲਈ ਬਣਾਉਣ। ਬੁੱਢੀ ਉਮਰੇ ਮੈਂ ਦੇਖਿਆ ਮੰਜੇ ਉਹਨਾਂ ਦੇ ਵੀ ਤੂੜੀ ਵਾਲੇ ਵਿੱਚ ਡਹਿਣ।
ਦੀ ਆ ਬੀ ਐਸ ਐਨ ਐਲ ਦੀ ਸਿਮ ਲੈ ਕੇ ਆਇਆ ਇਹਨਾਂ ਕੋਲ, ਇਹ ਤੇ ਮੈਂ ਰਿਕਵਰੀ ਈਮੇਲ ਬਣਾਉਣੀ ਜੇ ਚੱਲੂਗੀ ਕਿ ਨਾ। ਆਹ ਜੀਓ ਚ ਪੋਰਟ ਕਰਾ ਲਿਆ ਆਪਾਂ ਨੇ ਬੀ ਐਸ ਐਨ ਐਲ ਦਾ।
ਚੱਲ ਰਹੀ ਯਾਰ ਅੱਜ ਤਾਂ।
ਕੋਈ ਚੱਕਰ ਨਹੀਂ, ਆਟਾ ਵਰਤਣ ਲੱਗ ਰਿਹਾ ਇੱਧਰ।
ਠੀਕ ਹੈ, ਮਹਿੰਗਾ।
ਚੱਲ ਰਿਹਾ ਦੇਖੋ ਇੱਧਰ ਅਲੱਗ।
ਜੇ ਤੂੰ ਹੁੰਦੇ ਡਾਲਾ ਨਾ ਗੁਲੇ ਖੁੱਲੀ ਤਰ। ਹਾਂ, ਖੁੱਲੀ ਨਹੀਂ ਚੰਗਾ।
ਜਾਣੇ ਜਾਣ ਦੇ।
ਏਦਾਂ ਨਹੀਂ ਕਰ ਲਈ ਪਰ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੇਂ ਦਿਨ ਦੇ ਇੱਕ ਨਵੇਂ ਬਲੌਗ ਦੇ ਨਾਲ ਤੁਹਾਡਾ welcome ਹੈ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਕਰਨੀਆਂ ਨੇ ਸ਼ੂਟ YouTube short ਰੀਲਾਂ, ਫਨੀ ਰੀਲਾਂ ਜਿਹੀਆਂ ਬਣਾਵਾਂਗੇ। ਤੇ ਇੱਕ ਆਪਣਾ ਹੈਗਾ ਮਿੱਤਰ, ਉਰੋਂ ਰੋਲ ਰਾਲ ਵਧੀਆ ਕਰਦਾ ਉਹ ਤੇ ਐਕਟਿੰਗ ਵਧੀਆ ਕਰਦਾ, ਤੇ ਉਹਦੇ ਨਾਲ ਜਾ ਕੇ ਮਿਲਦੇ ਹਾਂ ਤੇ ਰੀਲਾਂ ਵੀ ਸ਼ੂਟ ਕਰਾਂਗੇ। ਤੇ ਉਦੋਂ ਬਾਅਦ ਇੱਕ ਦੋ ਕੰਮ ਜੇ ਹੋਰ ਨੇ ਉਹ ਵੀ ਕਰਾਂਗੇ। ਤੇ ਆਜੋ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਆਪਾਂ ਤੇ ਚੱਲਦੇ ਹਾਂ ਆਪਾਂ ਰੀਲਾਂ ਵਾਲੇ ਐਕਟਿੰਗ ਐਕਟਰ ਕੋਲ। ਮੌਸਮ ਆ ਜਿਹੜਾ ਬਿਲਕੁਲ ਠੰਡਾ ਅੱਜ, ਸਵੇਰ ਦਾ ਟਾਈਮ ਹੈ, ਨੌ ਦਸ ਕੁ ਵੱਜ ਰਹੇ ਨੇ। ਤੇ ਪਹਿਲਾਂ ਇੱਕ ਮੋਟਰਸਾਈਕਲ 'ਚ ਹਵਾ ਪਾ ਕੇ ਲਿਆਉਂਦੇ ਆ, ਪਿਛਲੇ ਟਾਇਰ 'ਚ ਹਵਾ ਬਹੁਤ ਘੱਟ ਕੱਲ੍ਹ ਦੀ। ਤੇ ਆਹ ਦੇਖੋ ਜੀ, ਕਣਕਾਂ ਬਿਲਕੁਲ ਖੜੀਆਂ ਨੇ ਵਧੀਆ ਹਨਾ, ਤੇ ਮੌਸਮ ਆ ਜਿਹੜਾ ਉਹ ਠੀਕ ਹੋ ਗਿਆ। ਯੈਸ, ਪਿੱਛੇ ਕਰੂੰ ਕਿਉਂ ਜ਼ਿਆਦਾ ਘੱਟ ਹੈ? ਜ਼ਿਆਦਾ ਨੇ ਪਤਾ ਕਿਤੇ ਪਟਾਕਾ ਪੜ ਜੇ। ਹਾਂ, ਚੈਕਿੰਗ ਨਹੀਂ ਆਉਂਦੀ ਹੈਗੀ।
ਇਹ ਕਿਵੇਂ ਨਹੀਂ ਆਉਂਦੀ?
ਹੋਰ ਨਵੀਂ ਤਾਜੀ?
ਵਧੀਆ, ਬਸ ਬੈਠੀ ਹਾਂ, ਕਣਕ ਵਢਾਉਣ ਦੀ ਸਕੀਮ ਕਰਾਂ ਤੇ ਮਹਾ ਲਿਆ ਰੱਬ ਸੁਕਾ ਲੈ।
ਸਾਡੇ ਵਾਲੀ ਵੀ ਅੱਜ ਦੇਖਦੇ ਹਾਂ ਵਢਾਵਾਂਗੇ।
ਸੁੱਕੇਗੀ ਜੇ ਮੌਸਮ ਸੂਤੂ ਜੇ ਫਿਰ ਤਾਂ ਠੀਕ ਹੈ, ਗਿੱਲੀ ਵੱਢ ਕੇ ਘਰੇ ਲੋਟ ਆਉਣੀ।
ਹੂੰ
A few moments later.
ਵੀ ਆ ਖੜਿਆ ਆਪਣਾ ਐਕਟਰ ਸੰਸਾਰ ਸਿੰਘ, ਇਹਦੇ ਨਾਲ ਬਣਾਵਾਂਗੇ ਅੱਜ ਫਨੀ ਰੀਲ ਆਪਾਂ। ਦੋ ਇੱਕ ਦੋ ਰੀਲਾਂ ਕੱਢਾਂਗੇ, ਪਰ ਅਸੀਂ ਮੈਂ ਅੱਜ ਹੈਗੇ ਦੋ ਜਣੇ, ਕਿਉਂਕਿ ਦੋ ਜਣਿਆਂ ਦਾ ਸ਼ੂਟ ਹੈ, ਪਰ ਸਾਨੂੰ ਬੰਦਾ ਇੱਕ ਹੋਰ ਚਾਹੀਦਾ, ਤਾਂ ਕਰਕੇ ਅਸੀਂ ਨੇ ਫੋਨ ਕਰਕੇ ਬੁਲਾ ਲਿਆ। ਕਿਉਂ ਸੰਸਾਰ, ਓਕੇ ਹੈ ਨਾ? ਤੇ ਬੰਦੇ ਨੂੰ ਐਕਟਿੰਗ ਬਹੁਤ ਘੈਂਟ ਆਉਂਦੀ ਹੈ। ਤੇ ਮੌਸਮ ਅੱਜ ਠੀਕ ਹੈ, ਤੇ ਆਪਾਂ ਆਹ ਕਣਕ ਕੁਣਕ ਤੇ ਬਣਾਵਾਂਗੇ ਇੱਕ ਦੋ ਸ਼ਾਰਟ ਫਿਲਮ ਰੀਲਾਂ ਜੀਆਂ ਫਨੀ ਜੀਆਂ, ਤਾਂ ਕਰਕੇ ਇਹਨੂੰ ਬੁਲਾ ਲਿਆ ਸੀ ਆਪਾਂ ਨੇ। ਹੁਣ ਬੰਦੇ ਨੂੰ ਫੋਨ ਕਰਕੇ ਤੇ ਉਹ ਆਉਂਦਾ, ਉਹ ਤੋਂ ਰਿਕਾਰਡ ਕਰਵਾਵਾਂਗੇ ਵੀਡੀਓ ਆਪਾਂ।
ਆ ਬੋਲਟ ਦੇ ਬੋਲਟ ਤੇ
ਬੋਲਟ ਤੇ ਆਉਂਦਾ। ਹਾਂ, ਯਾਰ ਦੇਖ ਇੱਧਰ।
ਆ ਬੋਲਟ ਲੈਤਾ ਮੈਨੂੰ।
ਹਾਂ, ਅਸੀਂ ਲੱਭ ਰਹੇ ਹਾਂ ਲੋਕੇਸ਼ਨ। ਸੰਸਾਰ ਲਾ ਲਾ ਤੁਸੀਂ ਨੇ ਮੂਰੇ ਸਾਈਕਲ ਤੇ ਜਾ ਰਿਹਾ ਤੇ ਮੈਂ ਜਾ ਰਿਹਾ ਪਿੱਛੇ ਮੋਟਰਸਾਈਕਲ ਤੇ। ਤੇ ਲੋਕੇਸ਼ਨ ਦੇਖਦੇ ਆ ਵਧੀਆ ਜੀ, ਉੱਥੇ ਬਣਾਵਾਂਗੇ ਆਪਾਂ। ਤੇ ਇੱਕ ਸਮਾਨ ਚੱਕਣਾ ਆਪਾਂ ਨੇ ਜਿਹੜਾ ਹੁੰਦਾ ਸੈਲਫੀ ਸਟੈਂਡ ਜਾਂ ਹੁੰਦਾ ਹੈ ਨਾ ਟਰਾਈਪੋਡ, ਉਹ ਚੱਕਾਂਗੇ ਤੇ ਫਿਰ ਬਣਾਉਂਦੇ ਆਪਾਂ ਰੀਲਾਂ।
ਚੱਲ ਰਿਹਾ ਯਾਰ, ਸਭ ਤੋਂ ਕਲੀਅਰ ਨਹੀਂ ਹੋਇਆ। ਇੱਧਰ ਮੇਰਾ ਚਾਚਾ ਦੇ ਸੇਵਕ ਤੇ ਇੱਧਰ ਸੰਸਾਰ ਐਕਟਰ। ਅਸੀਂ ਘੱਟੋ ਘੱਟ ਦਸ ਰੀਟੇਕ ਕਰ ਲਏ, ਹਜੇ ਤੱਕ ਸਾਡੀ ਵੀਡੀਓ ਨਹੀਂ ਬਣੀ ਹੈਗੀ। ਆ ਪਤਿੰਦਰ ਹੋਰੇ ਕੁਝ ਬੋਲਦਾ ਦਾ।
ਲੰਬੀ ਦੇ ਤਾਂ ਆਪੇ ਦੇ ਗਿਆ।
ਹਜੇ ਸਾਡੇ ਆਡੀਅੰਸ ਪਹੁੰਚ ਰਹੀ ਹੈ ਇੱਕ, ਹੋ ਸਾਹਮਣੇ ਆਉਂਦਾ ਪੀਲੀ ਸ਼ਰਟ ਵਾਲਾ, ਲੰਘਿਆ ਲੰਘਿਆ ਆਇਆ, ਸ਼ੂਟ ਚੱਲ ਰਿਹਾ। ਆਹ ਮੋਰੀ ਵਿੱਚ ਦੀ ਦਿਖਾਉਣੇ ਤੁਹਾਨੂੰ, ਉਹ ਦੇਖਣ ਲੱਗ ਰਿਹਾ। ਸਾਡਾ ਸ਼ੂਟ ਹੋ ਗਿਆ ਕੰਪਲੀਟ ਇੱਕ ਰੀਲ ਦਾ। ਆਡੀਅੰਸ ਪਹੁੰਚ ਗਈ ਇੱਧਰ ਦੀਪੇ ਹੋਰ।
ਆਇਓ।
ਕਿਉਂ ਦੀਪੇ, ਵੱਢਦੀ ਕਣਕ ਓਏ?
ਹਾਂ, ਵੜਦੀ ਬਾਈ, ਵੜਦੀ।
ਅੱਛਾ ਓਕੇ
ਓਕੇ ਜਮਾਂ ਨਾ।
ਇਹ ਚੁੰਨੀ ਫਿਰ ਸੇਵ ਕਿਵੇਂ ਦਵਾਈਏ? ਚੁੰਨੀ ਵਾਲਾ ਵੀ ਬਣਾਉਣਾ ਇਹਦਾ।
ਯਾ ਐਕਟਰ। ਤੇ ਖੇਤ 'ਚ ਸ਼ੂਟ ਚੱਲ ਰਿਹਾ ਸਾਡਾ। ਇੱਕ ਤਾਂ ਰੀਲ ਬਣਾ ਲਈ ਅਸੀਂ ਨੇ, ਦੂਜੀ ਹਰੀ ਸੋਚਦੇ ਆਂ ਵੀ ਦੇਖਦੇ ਆਂ। ਸਾਡੇ ਕੋਲ ਬੰਦੇ ਯਾਰ ਫਰੈਸ਼ਰ ਜਿਹੇ ਨੇ, ਨਵੇਂ ਨਵੇਂ ਨੇ।
ਮੈਂ ਇੱਕ ਬੋਲੀ ਬਣਾਈ ਸੀ ਆਪ ਮੈਂ ਕਿਹਾ ਜਨਾਨੀ।
ਹਰੇਕ ਦੁਨੀਆ ਬੰਦਾ ਕੀ ਹੈ।
ਉਹ ਬੁੜਾ ਥਾ, ਉਹ ਬੁੜਾ ਥਾ,
ਹਾਂ
ਮੈਂ ਤਿੰਨ ਵਾਰੀ ਮਿਲਿਆ ਉਸ ਨੂੰ ਬੰਦੇ ਨੂੰ, ਤੇਰੀ ਸੌ ਬੰਦਾ ਕਿਹਦਾ ਮਾਂ ਚ ਕੋਈ ਦੇਸੀ ਬੰਦਾ ਹੈ।
ਅੱਛਾ ਅੱਛਾ,
ਇੱਕ ਤਾਂ ਬੁੜਾ ਥਾ, ਬੁੜਾ ਥਾ
ਹੂੰ
ਯਾ ਹੋਰ ਇਹ ਗੱਲਾਂ ਕਰੀ ਆ ਬੇਟਾ।
ਮੈਂ ਤੇਰੀ ਸੌ ਬੰਦਾ ਦੇਸੀ ਬੰਦਾ ਦੋ।
ਬੱਕਰੀਆਂ ਵਾਲਾ ਹੈ।
ਅਸੀਂ ਬੈਠੇ ਖੇਤ 'ਚ ਰੈਸਟ ਕਰਨ ਲੱਗੇ, ਸ਼ੂਟ ਜ਼ਿਆਦੇ ਹੋ ਗਿਆ। ਸਾਡੇ ਡਾਇਰੈਕਟਰ ਸਾਹਿਬ ਇੱਧਰਲੀ ਸਾਈਡ ਆ ਤੇ ਆ ਸਾਡੀ ਇੱਕ ਆਡੀਅੰਸ ਪਹੁੰਚੀ ਰਹੀ ਦੀਪ।
ਆ ਫੋਰਮੈਨ ਦੀ ਚੱਪਲ ਟੁੱਟ ਗਈ।
ਲੈ ਵੀ ਇੱਧਰ ਬੈਠਿਆ ਸੰਸਾਰ, ਗੀਤ ਸੁਣਾਊਗਾ ਆਪਾਂ ਨੂੰ। ਕਿਉਂ ਸੰਸਾਰ?
ਨਾ ਹੀ ਨਹੀਂ ਗੀਤ ਸੁਣਾ ਦੇ ਯਾਰ।
ਨਾ ਸੁਣਾ ਦੇ ਯਾਰ ਹੁਣ। ਨਾ ਨਾ ਗੀਤ ਕੋਈ ਮਰਜ਼ੀ ਸ਼ੇਰ ਸੁਣਾ ਦੇ, ਇੱਧਰ ਹੀ ਹੋ ਜਾ ਮਾੜਾ ਜਿਹਾ।
ਗੀਤ ਹੋਰ ਹੈ ਨਹੀਂ। ਹੋਰ ਛੇ ਆ ਸੁਣਾ ਦਿੰਦੇ ਆ।
ਇਹ ਬੰਦਾ ਐਕਟਿੰਗ ਵੀ ਕਰਦਾ, ਸ਼ੇਰ ਵੀ ਸੁਣਾਉਂਦਾ। ਸਾਡੇ ਕੋਲ ਬੰਦੇ ਬੈਠੇ ਨੇ ਆਪਣੇ ਇੱਧਰ, ਚਾਚਾ ਜੀ ਇੱਧਰ, ਦੀਪਾ ਬੈਠਾ, ਖੇਤ 'ਚ ਬੈਠੇ ਆਪਾਂ ਸ਼ੂਟਿੰਗ ਕਰਕੇ।
ਉਹ ਸੁਣਾ ਦੇ ਕਿੰਨਾ ਲੰਗਵਾਰ ਦਾ।
ਸੁਣਾ ਬਾਈ,
ਲੈ ਹੁਣ ਤਾਂ ਆਪਾਂ ਚੱਲੇ ਆ ਤੂੜੀ ਪਾਉਣ। ਚੱਲ ਛੇ ਆ ਸੁਣਾ ਦਿੰਦੇ ਆ, ਆਪਾਂ ਗਰੀਬੀ ਦੀ ਸੁਣਾ ਦਿੰਦੇ ਆ।
ਸ਼ੇਰ ਸੁਣਾ ਦੇ। ਹਾਂ ਕੋਈ ਮਰਜ਼ੀ ਸੁਣਾ ਦੇ।
ਕਿ ਗੱਲ ਸੁਣ ਮੇਰੀ ਬੀਬੀ, ਸਦਾ ਰਹਿਣੀ ਨਹੀਂ ਗਰੀਬੀ, ਜਿਹੜੇ ਘਰ ਕਿਸੇ ਦਾ ਉਜਾੜਨ ਮਹਿਲ ਆਪਣਿਆਂ ਲਈ ਬਣਾਉਣ।
ਆਏ ਹਾਏ,
ਬੁੱਢੀ ਉਮਰੇ ਮੈਂ ਦੇਖਿਆ ਮੰਜੇ ਉਹਨਾਂ ਦੇ ਵੀ ਤੂੜੀ ਵਾਲੇ ਵਿੱਚ ਡਹਿਣ। ਕਿ ਬੁੱਢੀ ਉਮਰੇ ਮੈਂ ਦੇਖਿਆ ਲੱਤਾਂ ਉਹ ਵੀ ਲਾਦ ਕੋਲੋਂ ਖਾਣ।
ਅੱਛਾ ਅੱਛਾ, ਅੱਗੇ ਭੁੱਲ ਗਿਆ।
ਐਡੇ ਹੀ ਆ ਛੇ ਹਜ਼ਾਰ, ਹੋਰ ਕਿੱਡਾ ਹੋਊਗਾ?
ਅੱਛਾ ਏਦਾਂ ਕੀ ਹੈ?
ਹੋਰ ਕੀ ਗੀਤ ਹੈ ਪੂਰਾ
ਇਹਨੂੰ ਬੰਦੇ ਨੂੰ ਤੂੜੀ ਵਾਲੇ ਦਾ ਫੋਨ ਆ ਗਿਆ, ਹੁਣ ਜਾਊਗਾ ਬੰਦਾ ਇਹ। ਕਦੋਂ ਮਿਲੇਗਾ ਬਾਈ ਸਾਨੂੰ ਫਿਰ?
ਨਾ ਛੇ ਹਜ਼ਾਰ ਐਡੇ ਹੀ ਹੁੰਦਾ, ਬਹੁਤ ਗੀਤ ਹੈ ਪੂਰਾ।
ਕਦੋਂ ਮਿਲੇਗਾ ਐਕਟਰ, ਕਦੋਂ ਮਿਲੇਗਾ ਹੁਣ?
ਹੁਣ ਤਾਂ ਹਾੜੀਆਂ ਤੋਂ ਬਾਅਦ।
ਐਕਟਰ ਤਾਂ ਹੋ ਗਿਆ ਸਾਈਕਲ ਤੇ, ਬਾਕੀ ਆਡੀਅੰਸ ਪਹੁੰਚ ਗਈ ਤੇ ਇੱਧਰ ਮੋਟਰਸਾਈਕਲਾਂ ਤੇ ਆ ਦੇਖੋ ਬੰਦੇ ਬਹੁਤ ਪਹੁੰਚੇ ਹੋਏ ਤੇ ਸ਼ੂਟ ਕੰਪਲੀਟ ਹੋ ਗਿਆ।
A few moments later.
ਆਪਾਂ ਆ ਗਏ ਯਾਰ ਘਰੋਂ ਬਾਹਰ ਆ ਚਾਹ ਪੀ ਕੇ, ਤੇ ਪਹਿਲਾਂ ਸ਼ੂਟ ਕੀਤੇ ਸੀ ਰੀਲਾਂ ਜੀਆਂ, ਤੇ ਉਸ ਤੋਂ ਬਾਅਦ ਚਾਹ ਪੀ ਕੇ ਆਪਾਂ ਬਾਹਰ ਆਏ ਆ। ਇੱਕ ਤਾਂ ਘਰ ਆਈਫੋਨ 'ਚ ਰਿਚਾਰਜ ਕਰਵਾ ਕੇ ਲੈ ਕੇ ਆਉਣਾ, ਤੇ ਇੱਕ ਮੇਰਾ ਆਪਦਾ ਰਿਕਵਰੀ ਰਿਕਵਰੀ ਜੀਮੇਲ ਅਕਾਊਂਟ ਬਣਾਉਣਾ ਸੀ, ਉਹਦੇ ਲਈ ਇੱਕ ਨੰਬਰ ਚਾਹੀਦਾ। ਤੇ ਉਹ ਦੁਕਾਨ 'ਤੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਸੀ, ਜਾਂ ਤਾਂ ਮੈਂ ਸਿੰਮ ਜਿਹੜੀ ਮੇਰੇ ਕੋਲ ਇੱਕ ਪਹਿਲਾਂ ਪਈ ਉਹ ਚਲਵਾਊਂਗਾ, ਨਹੀਂ ਨਵੀਂ ਸਿੰਮ ਦੇਖਾਂਗੇ ਤੇ ਉਹਦੇ ਅਕਾਊਂਟ ਬਣਾਊਂਗਾ ਮੈਂ ਦੁਬਾਰਾ ਇੱਕ ਹੋਰ ਵੀ ਰਿਕਵਰੀ ਲਈ। ਤੇ ਆਜੋ ਚੱਲਦੇ ਹਾਂ ਆਪਾਂ ਪਹਿਲਾਂ ਦੁਕਾਨ। ਮੰਡੀ ਵੀ ਸਾਡੀ ਚੱਲ ਪਈ, ਕਣਕੇ ਕਣਕ ਆ ਰਹੀ ਆ, ਚਾਰ ਦਿਨਾਂ ਦੇ ਵਿੱਚ ਸਾਰੀ ਮੰਡੀ ਭਰ ਗਈ ਆ ਦੇਖੋ।
ਪੱਖੇ ਲੱਗ ਰਹੇ ਨੇ, ਢੇਰ ਲੱਗੇ ਪਏ ਨੇ ਕਣਕ ਦੇ। ਰਿਚਾਰਜ ਕਰਵਾਉਣ ਆਏ ਆ ਆਪਾਂ। ਇਹ ਸਵੇਰ ਸਵੇਰੇ ਇਹਨੂੰ ਬੰਦੇ ਨੂੰ ਫੋਨ ਲਾਇਆ ਸੀ, ਇਹ ਕਹਿੰਦਾ ਮੈਂ ਆਉਂਦਾ ਨਹੀਂਗਾ, ਲੇਟ ਆਊਂ, ਪਰ ਪਹੁੰਚ ਰਿਹਾ ਸੀ ਸ਼ੌਪ 'ਤੇ, ਬਿਨਾਂ ਦੱਸੇ ਆ ਗਿਆ ਮੈਂ।
ਕਿੰਨੇ ਵਾਲਾ ਕਰਨਾ? ਬੀ ਐਸ ਐਨ ਐਲ ਦਾ ਕਰਨਾ?
ਦੋ ਸੌ ਉਨਤਾਲੀ ਵਾਲਾ, ਦੋ ਸੌ ਉਨਤਾਲੀ 'ਚ ਹੁੰਦਾ ਇੱਕ ਜੀ ਬੀ ਕਿ ਡੇਢ ਜੀ ਬੀ?
Idea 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 idea.
idea, ਹਾਂ। ਬਾਕੀ ਸਮਾਨ ਸਾਰਾ ਪਿਆ ਇਹਦੇ ਕੋਲ, ਕਵਰ ਕੁਵਰ। ਛੋਟੀ ਬਟਾਲ ਦੁਕਾਨ ਹੈ ਇਹਦੀ।
ਫੋਨ ਫਾਨ ਵੀ ਪਏ ਆ।
ਫੋਨ ਸਾਰਾ second phone, cover cover.
Touch phone ਨਵੇਂ।
ਕਹਿੰਦਾ ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ। ਟੱਚ ਫੋਨ ਵੀ ਪਏ ਨੇ?
ਨਵੇਂ, ਹਾਂ।
ਅੱਛਾ, ਕਿਹੜੀ ਕੰਪਨੀ ਦੇ?
M I.
Only M I ਹੈ।
Bajaj finance.
ਏ ਤੇਰਾਂ ਸੀ, ਏ three.
Credit card.
Okay, ਸਾਰਾ ਕੁਝ ਅਵੇਲੇਬਲ ਹੈ।
ਸਾਰਾ ਕੁਛ ਉਹਦੇ। ਹੂੰ।
ਦੀ ਆ ਬੀ ਐਸ ਐਨ ਐਲ ਦੀ ਸਿੰਮ ਲੈ ਕੇ ਆਇਆ ਇਹਨਾਂ ਕੋਲ। ਇਹ 'ਤੇ ਮੈਂ ਰਿਕਵਰੀ ਈਮੇਲ ਬਣਾਉਣੀ ਜੇ ਚੱਲੂਗੀ ਕਿ ਨਾ। ਆਹ ਦੇਖੋ ਬਾਈ, ਜੇ ਨੈਟਵਰਕ ਆਉਂਦਾ ਇਹਦਾ, ਫੋਰ ਜੀ ਹੈ ਇਹ ਤਾਂ।
ਫੋਰ ਜੀ।
ਹਾਂ, ਜੀਓ 'ਚ ਪੋਰਟ ਕਰਾ ਲਿਆ ਆਪਾਂ ਨੇ ਬੀ ਐਸ ਐਨ ਐਲ ਦਾ, ਹੁਣ ਇਹ ਤਿੰਨ ਚਾਰ ਦਿਨਾਂ ਤੱਕ ਚੱਲੂਗਾ।
ਇੱਧਰ ਇੱਧਰ।
ਇਹਨਾਂ ਤੋਂ ਕਰਵਾਇਆ, ਇਹਨਾਂ ਤੋਂ। ਇਹਨੇ ਪਹਿਲਾਂ ਮੈਨੂੰ ਬੀ ਐਸ ਐਨ ਐਲ ਦੀ ਰਾਏ ਦਿੱਤੀ ਸੀ, ਫਿਰ ਇਹ ਬੰਦੇ ਨੇ ਆ ਕੇ ਮੈਨੂੰ ਰਾਏ ਦਿੱਤੀ, ਕਹਿੰਦਾ ਜੀਓ 'ਚ ਕਰਾ ਕਿ ਨਹੀਂ।
ਕੋਈ ਨਹੀਂ, ਇਸ ਤੋਂ ਬਾਅਦ ਮੈਂ ਜਿਹੜੀ ਜਗ੍ਹਾ ਗਿਆ ਨਹੀਂ, ਇਸ ਤੋਂ
ਹਾਂਜੀ ਬਾਈ, ਹਾਂ।
ਹਾਂ, ਜੀਓ ਦੀ ਰਾਏ ਹੈ।
ਬਾਅਦ ਮੈਂ ਹੋਇਆ ਕਰੂੰਗਾ, ਇਸ ਤੋਂ ਬਾਅਦ ਨਵੀਂ ਵੀ ਉਹ ਹੈਗੀ ਵੀ ਹਾਂ, ਇਸ ਤੋਂ ਬਾਅਦ ਇਹਨੇ ਰਾਏ ਦਿੱਤੀ ਮੈਨੂੰ।
ਅਤੇ ਹੁਣ ਦੋ ਚਾਰ ਦਿਨਾਂ ਤੱਕ ਚੱਲ ਪਊਗਾ ਇਹ। ਨਾ ਨਾ, ਰਾਏ ਪਹਿਲਾਂ ਇਹ ਦੇਣ ਲੱਗਦੇ, ਕਹਿੰਦਾ ਬੀ ਐਸ ਐਨ ਐਲ 'ਚ ਕਰਾ ਨਾ। ਇਹ ਬ- ਬੰਦਾ ਆਪਦਾ ਉਹ ਕਰਾਉਂਦਾ ਸੀ ਨਾ ਬੈਨੀਫਿਟ, ਕਿ ਨਹੀਂ?
ਨਹੀਂ, ਮੇਰੇ ਤਾਂ ਮੈਂ ਤਾਂ ਬੀ ਐਸ ਐਨ ਐਲ ਦੀ ਡੈਮੋ ਵੀ ਨਹੀਂ ਹੈਗੀ ਮੇਰੇ ਕੋਲ ਤਾਂ।
ਕਰੀ ਕਰੀ ਕਰੀ।
ਕਰਦੇ ਕਰਦੇ ਰਿਚਾਰਜ ਕਰ।
ਮੇਰਾ ਤਾਂ ਜੀਓ ਦੀ ਡੈਮੋ ਹੈ ਸਗੋਂ, ਮੈਂ ਤਾਂ ਜੀਓ 'ਚ ਕਰ ਕਰਕੇ ਖੁਸ਼ ਸੀ।
ਠੀਕ ਹੈ, ਠੀਕ। ਲਓ ਜੀ, ਦੁਕਾਨ ਤੋਂ ਆ ਗਏ ਸੀ ਵਾਪਸ। ਵਾਪਸ ਆ ਕੇ ਆਪਾਂ ਨਹਾ ਨੂਹ ਕੇ ਹੋ ਗਏ ਤਿਆਰ ਅਤੇ ਹੁਣ ਚੱਲਦੇ ਹਾਂ ਆਪਾਂ ਸ਼ੇਰਗੜ੍ਹ। ਮਿੱਤਰ ਆਪਣਾ, ਉਹਨੇ ਫੋਨ ਕੀਤਾ ਸੀ, ਕਹਿੰਦਾ ਕਈ ਦਿਨਾਂ ਤੋਂ ਫੋਨ ਕਰੀ ਜਾਂਦਾ ਸੀ, ਕਹਿੰਦਾ ਕਦੋਂ ਫ੍ਰੀ ਹੋਵੇਂਗਾ, ਕਦੋਂ ਫ੍ਰੀ। ਅਤੇ ਉਹਨੂੰ ਕੀਤਾ ਮੈਂ ਅੱਜ ਫੋਨ, ਮੈਂ ਕਿਹਾ ਮੈਂ ਫ੍ਰੀ ਹਾਂ, ਜੇ ਕੋਈ ਕੰਮ ਹੈ ਦੱਸ ਮੈਨੂੰ। ਤਾਂ ਉਹਨੇ ਇੱਕ ਦੋ ਸੀਨ ਜੇ ਕੱਢਣੇ ਸੀ ਫਿਲਮ ਦੇ, ਅਤੇ ਚੱਲਦੇ ਹਾਂ ਆਪਾਂ, ਅਤੇ ਘਰ ਹੀ ਆ ਕਹਿੰਦਾ ਮੈਂ, ਆ ਜਾ। ਅਤੇ ਆ ਜਾਓ, ਚੱਲਦੇ ਹਾਂ ਅਤੇ ਮਿਲਾਉਂਦੇ ਤੁਹਾਨੂੰ ਮੇਰੇ ਮਿੱਤਰ ਨਾਲ।
ਕਿਵੇਂ ਚੱਲਦਾ ਹੁਣ ਮੋਨੀਟਾਈਜ਼ ਮੋਨੀਟਾਈਜ਼ ਦਾ ਕਿਵੇਂ ਬਣਿਆ?
ਓਕੇ ਹੈ ਨਾ?
ਹੋ ਗਿਆ ਡਾਲਰ ਵਾਲਾ?
ਲੈ ਵੀ ਆਪਾਂ ਮਣੀ ਕੋਲ ਪਹੁੰਚੇ ਹਾਂ ਅਤੇ ਕਈ ਦਿਨਾਂ ਤੋਂ ਫੋਨ ਕਰ ਰਿਹਾ ਸੀ ਬਾਈ ਹੈ ਨਾ, ਕਹਿੰਦਾ ਆ ਜਾ, ਆ ਜਾ, ਅੱਜ ਮੈਨੂੰ ਟਾਈਮ ਲੱਗਿਆ।
ਹੂੰ
ਅਤੇ ਟੀਜ਼ਰ ਵੀ ਤਿਆਰ ਹੋ ਰਿਹਾ ਅਤੇ ਇਹਦੇ ਕੋਲ ਪੋਸਟਰ ਵੀ ਤਿਆਰ ਹੈ। ਪੋਸਟਰ ਦਿਖਾਉਂਦੇ ਆਪਾਂ ਪਹਿਲਾਂ ਆਪਣੀ ਫਿਲਮ ਦਾ, ਜਿਹੜੇ 'ਚ ਆਪਾਂ ਨੇ ਸ਼ੂਟ ਕਰਨਾ ਇਹਨੇ ਅੱਜ।
ਦਿਖਾਉਣਾ ਇੱਕ ਮਿੰਟ।
ਆਹ ਦੇਖੋ, ਇਹ ਆ ਪੋਸਟਰ ਤਿਆਰ ਕਰਿਆ ਹੋਇਆ। ਬਸ ਥੋੜ੍ਹੇ ਟਾਈਮ ਤੱਕ ਇਹ ਛੱਡ ਦੇਣਗੇ ਫਿਲਮ।
ਕਰ ਦਾਂਗੇ ਬਸ ਜਦ ਵੀ ਬਣੀ ਸੈਟਿੰਗ ਆਪਣੀ।
ਅੱਛਾ,
ਤੇ ਇੱਕ
ਇੱਕ ਹੋਰ ਤਿਆਰ ਕਰਕੇ ਉਹ ਵੀ ਦਿਖਾ ਦਿਓ।
ਇੱਕ ਟ੍ਰੇਲਰ ਦਿਖਾਉਣਾ ਤੁਹਾਨੂੰ।
ਟ੍ਰੇਲਰ ਮਾੜਾ ਜਿਹਾ ਦਿਖਾ ਨਹੀਂ, ਜ਼ਿਆਦਾ ਨਹੀਂ ਦਿਖਾਉਂਦੇ ਤੁਹਾਨੂੰ ਆਪਾਂ, ਪੂਰਾ ਨਹੀਂ ਦਿਖਾਉਂਦੇ ਹੈਗੇ, ਵੀ ਮਾੜਾ ਮਾੜਾ ਜਿਹਾ ਦਿਖਾਵਾਂਗੇ ਸਟਾਰਟਿੰਗ ਜੀ।
ਬੰਦੇ ਦਾ ਖੂਨ ਤੱਤਾ ਹੁੰਦਾ, ਪਰ ਉਦੋਂ ਜਾ ਕੇ ਤੱਤਾ ਹੁੰਦਾ ਜਦੋਂ ਬਾਹਰ ਆਉਂਦਾ। ਠੀਕ ਹੈ,
ਆਹ ਦੇਖੋ ਯਾਰ, ਐਡੀਟਿੰਗ ਇਹ ਨੇ ਆਪ ਹੀ ਕਰੀ ਆ ਮਣੀ ਨੇ, ਘੈਂਟ ਐਡੀਟਿੰਗ ਕਰਦਾ ਇਹ। ਥੋੜ੍ਹੇ ਥੋੜ੍ਹੇ ਟਾਈਮ ਤੱਕ ਇਹ ਜਿਹੜੀ ਆਪਣੀ ਮੂਵੀ ਹੈ ਇਹ ਆ ਜੂਗੀ, ਠੀਕ ਹੈ, ਜਿਹਦੇ ਵਿੱਚ ਕੀ ਇੱਕ ਅੱਧਾ ਮੈਨੂੰ ਮਾੜਾ ਮੋਟਾ ਸੀਨ ਦੇ ਦੇਣਗੇ ਮਣੀ ਹੋਰ
ਬਸ ਹੁਣ ਕਰਾਂਗੇ ਆਪਾਂ ਸ਼ੂਟ।
ਨਾ ਹੈਗਾ ਤਕੜਾ ਸੀ ਨਾ ਤਕੜਾ।
ਹੈ। ਸਪੈਸ਼ਲ ਬੁਲਾਇਆ ਮਣੀ ਨੇ ਮੈਨੂੰ ਕਈ ਦਿਨਾਂ ਤੋਂ, ਤੇ ਅੱਜ ਆਪਾਂ ਉਹ ਸੀਨ ਸ਼ੂਟ ਕਰ ਲਾਂਗੇ।
ਮਹੀਨਾ ਦੋ ਮਹੀਨੇ ਹੋ ਗਏ ਸਾਨੂੰ ਘੱਟੋ ਘੱਟ ਅੱਜ ਹੀ ਕਰਦੇ ਨੇ ਵੀ ਆਇਆ ਆ ਜਾ।
ਹਾਂ ਚਲੋ ਦੇਖਦੇ ਹਾਂ, ਕਰਦੇ ਹਾਂ।
ਹੂੰ, ਕੋਈ ਨਾ ਕਰਦੇ
ਲਓ ਜੀ, ਚੱਲੇ ਹਾਂ ਆਪਾਂ ਹੁਣ ਸ਼ੂਟ ਕਰਨ, ਤੇ ਦੋ ਆਪਾਂ ਚੀਜ਼ਾਂ ਚੱਕ ਲਈਆਂ, ਇੱਕ ਇਹ 'ਚ ਕੋਈ ਸਮਾਨ ਹੈਗਾ, ਇੱਕ ਕਾਰਡ ਹੈ, ਤੇ ਮਣੀ ਹੋਰਾਂ ਦੇ ਖੇਤ ਚੱਲਦੇ ਆ, ਉਹ ਉੱਥੇ ਆ ਲੋਕੇਸ਼ਨ, ਉੱਥੇ ਕਰਾਂਗੇ ਆਪਾਂ ਸ਼ੂਟ ਤੇ ਤੁਹਾਨੂੰ ਵੀ ਦਿਖਾਵਾਂਗੇ। ਦੋ ਬੰਦੇ ਸਾਡੇ ਅੱਗੇ ਟੱਪ ਗਏ, ਦੋ ਜਣੇ ਅਸੀਂ ਹੁਣ ਜਾਣ ਲੱਗ ਰਹੇ ਹਾਂ, ਤੇ ਮਿਲਦੇ ਆ ਤੁਹਾਨੂੰ ਲੋਕੇਸ਼ਨ ਤੇ।
ਯਾ
A few moments later.
ਲਓ ਵੀ ਲੋਕੇਸ਼ਨ ਤੇ ਪਹੁੰਚ ਗਏ ਆਪਾਂ, ਵੱਟੋ ਵੱਟ ਜਾ ਰਹੇ ਹਾਂ। ਦੋ ਮੈਂਬਰ ਸਾਡੇ ਅੱਗੇ ਜਾ ਰਹੇ ਨੇ ਤੇ ਇੱਕ ਮੇਰੇ ਪਿੱਛੇ ਆ ਰਿਹਾ ਇੱਧਰ। ਇੱਧਰ ਚੱਕ ਲਿਆ ਮਣੀ ਨੇ ਮੰਜਾ ਸ਼ੂਟ ਕਰਨ ਦੇ ਲਈ। ਲੋਕੇਸ਼ਨ ਖੇਤ 'ਚ ਪਹੁੰਚੇ ਹਾਂ ਅਸੀਂ। ਇੱਕ ਸਾਡਾ ਬੰਦਾ ਇੱਧਰ ਆਉਂਦਾ। ਕਣਕ ਬੜੀ ਸਾਫ਼ ਜੀ ਹੈ ਨਾ ਓਏ, ਗੁੱਲੀ ਡੰਡਾ ਹੀ ਗੁੱਲੀ ਡੰਡਾ ਚਮਕਦਾ ਉੱਪਰੋਂ। ਹਾਂ, ਤੇ ਤਿੰਨ ਕੁ ਵਜੇ ਦਾ ਟਾਈਮ ਆ ਬਾਈ, ਖੇਤ ਪਹੁੰਚੇ ਹੋਏ ਆ, ਤੇ ਇੱਕ ਦੋ ਸ਼ੂਟ ਰਹਿ ਰਹੇ ਤੇ ਉਹ ਅੱਜ ਕੰਪਲੀਟ ਕਰ ਲਾਂਗੇ, ਤੇ ਮੂਵੀ ਜਿਹੜੀ ਛੇਤੀ ਆ ਜੂਗੀ। ਵੀ ਇੱਧਰ ਜਿਹੜਾ ਸੈੱਟ ਕਰ ਲਿਆ ਮਣੀ ਨੇ, ਤੇ ਹੁਣ ਆਪਣਾ ਚੱਲੂਗਾ ਸ਼ੂਟ ਇੱਥੇ ਖੇਤ।
ਨਾ ਤੈਨੂੰ ਅੱਛਾ ਤੈਨੂੰ ਆ ਸ਼ੂਟ ਬਸ ਸ਼ੂਟ ਸਟਾਰਟ ਆ ਸਾਰਾ ਕਦੇ ਇੱਥੇ ਸਾਰਾ ਲੋਕੇਸ਼ਨ ਤੇ ਕਰਾਂਗੇ।
ਹਾਂ, ਡਾਇਰੈਕਟਰ ਮਨੀ
ਡਾਇਰੈਕਟ ਤਾਂ ਬੰਬ ਵਾਲੀ ਫਿਲਮ ਸ਼ੂਟ ਹੋ ਰਹੀ ਹੈ ਐਕਸਟਰਾ।
ਚੱਲ ਰਿਹਾ। ਦੇਖੋ ਇੱਧਰ ਅਲੱਗ ਅਲੱਗ ਐਂਗਲ ਤੋਂ ਸ਼ੂਟ ਕਰ ਰਿਹਾ ਮਣੀ। ਲਿਆ ਕੋਈ ਚੱਕਰ ਨਹੀਂ, ਆਪੇ ਕਦੇ ਸ਼ੂਟ ਚੱਲ ਰਿਹਾ ਕਰ ਰਿਹਾ।
ਹਾਂ
ਹੋਰ
ਸ਼ੂਟਿੰਗ ਟਾਈਮ ਬਾਈ। ਹੋਰ ਬਾਈ
ਠੀਕ ਹੈ, ਲੈ ਦੀ ਤਿੰਨ ਵਾਰ ਕਰ ਲਿਆ ਬੜੇ ਆਇਆ ਅੰਦਰ ਯਾਰ ਅੱਜ ਤਾਂ
ਕੋਈ ਚੱਕਰ ਨਹੀਂ, ਆਟਾ ਵਰਤਣ ਲੱਗ ਰਿਹਾ ਇੱਧਰ।
ਠੀਕ ਹੈ। ਮਹਿੰਗਾ ਹੋ ਰਿਹਾ ਚਿੱਟਾ,
ਇਹਦਾ ਲੱਗਦਾ ਯਾਰ ਕਰੀਮ ਕਲਰ ਜਿਹਾ ਹੋ ਗਿਆ।
ਕੁਛ ਨਹੀਂ ਹੁੰਦਾ ਫਿਰ, ਪੁਰਾਣਾ ਹੋ ਗਿਆ, ਐਕਸਪਾਇਰੀ ਮਾਲ ਦੇ ਪਾਉਣਾ।
ਬਲੌਗਰ ਸਾਹਿਬ ਚਿੱਟਾ ਲਾਉਂਦੇ ਨੇ।
ਉਹ ਕਾਹਨੂੰ ਲਾਉਂਦਾ, ਕਹਿੰਦਾ ਸ਼ੂਟ ਕਰਦੇ ਆ।
ਲੈ ਐ ਕਰੋ ਕੰਮ, ਲੈ ਫੇਰ ਮਿੰਟ ਮਾਰ, ਇੰਨਾ ਟਾਈਮ ਕਿੱਥੇ ਆ ਹਵਾ ਬਾਈ ਦੇਖੀ।
ਕਿੰਨੀਆਂ ਲੈਣਾ ਬਣਾਵਾਂ ਓਏ? ਮਾਲ ਤਾਂ ਖਰਾ ਹੈ ਲੱਗਦਾ।
ਵੀ ਸ਼ੂਟ ਆ ਦੇਖੋ ਇੱਧਰ ਮਨੀ ਟਰੈਕਟਰ ਇੱਧਰ ਕਿਵੇਂ ਕਿਵੇਂ ਸ਼ੂਟ ਕਰ ਰਹੇ, ਤੁਹਾਨੂੰ ਛੇਤੀ ਦੇਖਣ ਨੂੰ ਮਿਲੂਗੀ ਇਹ ਮੂਵੀ।
ਹਲਿਆ ਹੀ ਨਾ ਕਿ ਕਮਾਏ ਓਏ, ਐ ਕਮਾ ਦੇਂਗਾ ਨੂੰ ਵੀ ਰੋਲ ਬਣਾ ਦੇਂਗਾ, ਐ ਤੂੰ ਬਣਾ ਦੇਂਗਾ ਪੂਰਾ ਕਮਾਈ ਚੱਲੀ। ਫੈਮਿਲੀ ਵਲੌਗ ਹੈ।
ਲਓ ਵੀ ਸ਼ੂਟ ਜਿਹੜਾ ਕੰਪਲੀਟ ਹੋ ਗਿਆ ਤੇ ਸਮਾਨ ਚੱਕ ਚੁੱਕ ਕੇ ਢੋਲਕੀ ਇੱਧਰ ਆ ਜਾਂਦੇ ਨੇ ਤੇ ਇੱਧਰ ਡਾਇਰੈਕਟਰ ਸਾਹਿਬ ਆਉਂਦੇ ਨੇ ਪਿੱਛੇ। ਇਹ ਬਾਈ ਸ਼ੂਟ ਕੀਤਾ ਸੀ, ਉਹ ਹਣੀ ਪਿੱਛੇ ਹੀ ਰਹਿ ਗਿਆ। ਚੱਕ ਲੈ ਚੱਕ ਲੈ ਮੰਜਾ ਤੇ ਘਰੇ ਚੱਲਦੇ ਯਾਰ, ਮਸ਼ੀਨ ਮਸ਼ੀਨ ਆਉਣ ਵਾਲੀ ਆ, ਫੋਨ ਆ ਗਿਆ ਘਰੋਂ, ਕਹਿੰਦੇ ਕਣਕ ਵੱਢਣੀ ਹੈ। ਤਾਂ ਹੁਣ ਕਾਹਲੀ ਕਾਹਲੀ ਨਵੇੜਾ ਜਿਹੜਾ ਸ਼ੂਟ ਆਪਾਂ ਨੇ, ਉਸ ਤੋਂ ਬਾਅਦ ਚੱਲਾਂਗੇ ਹੁਣ ਘਰ ਨੂੰ। ਬਰੋਲਾ ਰਸਤੇ 'ਚ ਕਿੰਨੀ ਸਪੀਡ ਤੇ ਜਾਣ ਲੱਗ ਰਿਹਾ।
A few moments later.
ਲਓ ਜੀ ਘਰੇ ਆ ਗਏ ਸੀ ਆਪਾਂ ਤੇ ਆ ਪਰਨਾ ਬੰਨ ਲਿਆ ਆਪਾਂ ਨੇ ਹੁਣ ਵਿੰਗਾ ਟੇਢਾ ਜਿਹਾ। ਉਹ ਸਾਹਮਣੇ ਕਪੈਨ ਆ ਗਈ, ਉਹ ਦੇਖੋ। ਤੇ ਅੱਜ ਆ ਕਣਕ ਆਪਾਂ ਸਾਰੀ ਕਲੀਅਰ ਕਰ ਦਾਂਗੇ। ਤੇ ਘੰਟਾ ਕਹਿ ਕੇ ਗਏ ਸੀ, ਘੰਟਾ ਤੋਂ ਪਹਿਲਾਂ ਹੀ ਆ ਗਈ। ਤੇ ਆਜੋ ਦਿਖਾਉਂਦੇ ਤੁਹਾਨੂੰ ਕਿਵੇਂ ਵੱਢਦੇ ਨੇ ਕਣਕ। ਤੇ ਵੀ ਲੱਗ ਗਈ ਮਸ਼ੀਨ, ਗੁਰਦਾਸ ਲੋਚਮ ਡਰਾਈਵਰ ਹੈ ਇਹ ਮਸ਼ੀਨ ਤੇ। ਦੇਖੀ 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 ਰੇਤੀ ਰੇਤਾ ਠਾਲਦੀ ਆਪਣੇ ਸਾਡੇ ਨਾਲ ਨਾਲ ਦੇ ਸਾਰਿਆਂ ਨੇ ਵੜਤੀਆਂ ਦੀ। ਬਈ ਕਣਕ ਜਿਹੜੀ ਆਪਣੀ ਵੱਢ ਗਈ ਤੇ ਟਰਾਲੀ ਲੱਗਣ ਲੱਗ ਰਹੀ ਹੈ ਬੈਕ ਆ, ਜੂਰੀ ਤਾਰ ਦਾਂਗੇ ਮੰਡੀ 'ਚ ਆਪਾਂ, ਮੈਨੂੰ ਲੱਗਦਾ ਕੱਲ੍ਹ ਨੂੰ ਲੈ ਕੇ ਜਾਊ ਰੇੜੀ। ਮੰਗੂ ਡਰਾਈਵਰ ਹੈ। ਚੱਲ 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 ਚੱਲ, ਦੇਖੀ, ਚੱਲ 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 ਚੱਲ,
ਜੇ ਤੂੰ ਹੁੰਦੇ ਡਾਲਾ ਨਾ ਗੁਲੇ ਖੁੱਲੀ ਤੜ। ਹਾਂ, ਖੁੱਲੀ ਨਹੀਂ ਸਕਦਾ।
ਜਾਣੇ ਜਾਣ ਦੇ।
ਏਦਾਂ ਦੇ ਤਰਲੀ ਪਰ ਦੂਰ ਤੱਕ ਥੱਲੇ।
ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। Thank you.